ਨਾ ਰਹਿਣ ਦੋ, ਕੋਈ ਗੱਲ ਨਹੀਂ।
ਐ ਕਵੇਂ ਰਹਿਣ ਦੇ, ਥਾਪੜੇ
ਠੀਕ ਆ ਨਾ,
ਯਾਰ ਐਂ ਤਾਂ
ਖਾਵੇਂਗਾ।
ਐਵੇਂ ਯਾਰ ਚਾਚਾ ਕੀ ਫਾਇਦਾ ਯਾਰ,
ਨਾ ਮਾਰ ਮੁਗੀ ਮਾਰੀ ਨਾ ਤੇਰੇ।
ਮੈਂ ਇੰਨਾ ਅੜ ਕੇ ਨੀ ਸੌਦਾ ਕਰਦਾ ਹੁੰਦਾ ਲੈਣ ਦਾ ਯਾਰ, ਗੱਲ ਐ
ਓਏ ਉਰਾਂ ਲੈ ਆਵਿਆ, ਗੱਲ ਸੁਣ। ਖੁਸ਼ ਹੈ ਤਾਂ ਨਹੀਂ ਬਾਬਾ, ਨਾਰਾਜ਼ ਹੈ ਜਮਾ ਨਾ ਨਹੀਂ ਹੈ ਨਾ।
ਜਿਹੜੀ ਤੂੰ ਕਰਤੀ ਬਾਟੀ।
ਖੁਸ਼ ਤੇਰੇ ਨਾਲ ਖੁਸ਼ੀ ਹੈ ਸਾਡੀ।
ਹਾਂ ਯਾਰ,
ਆਜੋ ਦਿਓ ਰੁਪਈਏ।
ਨਾਰਾਜ਼ ਹੋ ਕਿਉਂ?
ਉਹ ਤੂੰ ਵੀ ਮਕਾ ਲਾ, ਉਹ ਕਿਉਂ ਅੜੀਆਂ ਕਰਦਾ?
ਮੁਕਾਓ ਰਾਮੂ, ਤੂੰ ਵੀ ਮੁਕਾ ਲੈ।
ਮੁਕਾ ਹੁਣ ਉਹ ਮੁਕਾ ਲੈ।
ਉਹ ਕੋਈ ਨਹੀਂ, ਮਕਾ ਲਓ। ਦੋ ਬੱਚੇ ਨੇ ਜਿਹੜੀ ਬੱਕਰੀ ਮਗਰ ਤਾਂ ਫੇਰ
ਆ ਦੋ ਬੱਚੇ ਨੇ ਤੇਰੀ, ਦੋ ਵਾਰੀ ਗੱਲ ਕਰਦੇ ਆ।
ਫਿਰ ਫਿਰ ਦੋਨੇ ਨਹੀਂ ਲੱਗਿਆ ਫਿਰ ਲੈ ਜਾਣਗੇ।
ਠੀਕ ਆ ਨਾ, ਦੋ ਪੱਠਾਂ ਨੇ ਮਗਰ।
ਆਹੀ ਸਾਈ ਦੇ ਮੋੜ ਕੇ, ਆਹੀ ਸਾਈ ਤੈਨੂੰ ਨਾ, ਇਹ ਸਾਈ ਕਰਮਾਂ ਵਾਲੀ ਹੈ।
ਸਾਈ ਤਾਂ
ਬਾਬੇ ਜੇਕਤਾ ਤੂੰ ਅੰਦਰ ਆ ਜਾ, ਫੁੜਕ ਕੇ ਸਾਡੇ ਗਲ ਪਵੇਂਗਾ ਨਾ।
ਆ ਜਾ ਅੰਦਰ, ਆ ਜਾ, ਬਹਿ ਜਾ।
ਬੁੜਾ ਬੰਦਾ ਹੈ ਤੂੰ, ਫੁੜਕ ਕੇ ਸਾਡੇ ਗਲ ਪੈ ਜਾਏਗਾ।
ਓਏ ਆ ਗੱਲ ਮੰਨ ਲੈ ਮੇਰੀ ਯਾਰ ਬਾਬਾ ਤੂੰ ਯਾਰ। ਉਹ ਤੂੰ ਬਾਬਾ ਸਾਡੀ ਮੇਰੀ ਗੱਲ ਮੰਨ ਲੈ ਸਾਡੀ।
ਉਹ ਮੇਰੀ ਗੱਲ ਮੰਨ ਲੈ ਬਾਬਾ, ਅੰਦਰ ਆ ਜਾ।
ਬਾਬਾ ਇਹ ਗਰੀਬ ਬੰਦਾ, ਸਾਡੀ ਗੱਲ ਮੰਨ ਲੈ ਤੂੰ।
ਉਹ ਤੂੰ ਸਾਡੇ ਗਲ ਨਾ ਪੈ ਜੀ।
ਬਾਬਾ ਸਾਡੇ ਗੱਲ ਨਾ ਪਈ ਸਾਡੇ ਓਏ, ਤੂੰ ਸਾਡੇ ਗੱਲ ਪਊ ਬਾਬਾ ਓਏ।
ਓ ਬਾਬਾ, ਓਏ ਓ ਬਾਬਾ, ਓਏ ਤੂੰ ਅੰਦਰ ਆ ਜਾ, ਸਾਡੇ ਗਲ ਨਾ ਪੈ ਛਾਵੇਂ ਬਾਬਾ,
ਓਏ ਆ ਜਾ ਬਾਬਾ, ਅੰਦਰ ਆ ਜਾ ਉਰੇ ਉਰੇ ਬਾ ਬਾਬੇ ਨੂੰ।
ਮੁੰਡਾ ਵਾਲਾ ਬਿਠਾ ਲਾ ਓਏ, ਬਿਠਾ ਦੋ ਬਾਬੇ ਨੂੰ।
ਹੱਥ ਪਾਉਂਦੇ ਆ ਤੇਰੇ ਮੂਹਰੇ ਦੋਏ। ਬਹਿ ਜਾ।
ਆ ਜਾ, ਬਿਠਾਓ।
ਓ ਮੰਜੇ ਤੇ ਬਿਠਾ ਬਾਪੂ ਨੂੰ, ਮੰਜੇ ਤੇ, ਬਾਪੂ ਨੂੰ ਮੰਜੇ ਤੇ,
ਬਾਪੂ ਭਾਈ ਆ ਮਹਾ ਉਰੇ ਬਾ ਬਾਪੂ ਨੂੰ।
ਬਾਪੂ ਨੂੰ ਮੰਜੇ ਤੇ ਬਿਠਾਓ।
ਪਾਣੀ ਲੈ ਕੇ ਪਿਆ ਓਏ, ਪਾਣੀ ਪਿਆ ਕੇ ਪਾਣੀ।
ਬਹਿ ਜਾ, ਬਹਿ ਜਾ, ਪਾਣੀ ਪਿਆ ਓਏ।
ਠੀਕ ਹੈ।
ਉਹ ਪਾਣੀ ਲੈ ਕੇ ਪਿਆ ਪਾਣੀ।
ਓ ਬਾਪੂ ਨੂੰ ਪਾਣੀ ਪਿਆਓ ਰਾਮੂ।
ਇੱਥੇ ਹੀ ਚੱਕ ਲੈ, ਉਹ ਕੈਂਪਰ ਚ ਭਰ ਲਾਂਗੇ।
ਓਏ ਕਾਪਰ ਲਿਆ ਕਰ ਦੇਗਾ, ਬਾਪੂ ਨੂੰ ਪਾਣੀ ਪਿਆਈਏ।
ਉਹ ਲੈ ਓਏ ਆਇਆ ਰਾਮੂ। ਓਏ ਹੁਣ ਬੱਕਰੀ ਵੀ ਲਾ ਯਾਰ, ਆਹ ਖੜੀ ਐ।
ਕਿਹੜੀ ਆ ਉਹ?
ਆਹ ਪੱਠ ਹੀ ਆਹ, ਇਹ ਦੋਨੇ ਇੱਕੋ ਨਾਲ ਦੀ ਨੇ, ਇਹਦੇ
ਆਹਾ
ਉਹ ਮੈਂ ਭੁਲੇਖਾ ਪੈਂਦਾ ਭੈਣ ਦਾ।
ਇੱਕੋ ਵਰਗੀ ਹੁੰਦੀ ਆ
ਇਹਨੂੰ ਇੱਧਰ ਕਰ ਲਾ।
ਓਏ, ਜੋ ਇੱਕੇ ਨਕਸ਼ੇ ਦੀਆਂ ਨੇ ਜਮੀ, ਕਿਹੜੀ
ਹਾਂ,
ਦੋਨੇ ਇੱਕੋ ਵਰਗੀ ਨੇ।
ਨੂੰ ਪਛਾਣ ਲੂ ਬੰਦਾ?
ਇਹਦਾ ਭਲੂਣੀ ਸੂਈ ਆ, ਪਹਿਲੇ ਸੂਈ ਸੂਈ ਹੋਈ ਜੀ।
ਆਹਾ
ਹਾਂ ਜੀ,
ਆ ਕੋਈ ਆ ਓਏ।
ਉਹ ਦੂਜੀ ਆ ਨਾ ਜਿਹੜੀ ਪਕੜੀ,
ਹਾਂ ਜੀ,
ਉਹ
ਹੂੰ ਆ
ਇਹਦੇ
ਉਹ ਇੱਕ ਵਾਲੀ ਆ।
ਉਹ ਮੁੰਡੇ ਤੁਰੀ
ਨਾਲ ਦੋਨੇ ਹੀ।
ਆ ਭਲੇ ਦੀ
ਆ ਤਾਂ ਲੈ ਲਈ ਆਪਾਂ ਨੇ।
ਹਾਂ,
ਇਹ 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 ਲੈ ਲੈਣੀ ਆ।
ਓਏ ਆ ਜਾ ਰਾਮੂ।
ਓਏ ਆਇਆ
ਕਿੰਨੇ ਦੀ?
ਬਸ ਤੁਹਾਨੂੰ ਦੱਸਿਆ ਹੀ, ਮੈਂ ਪੈਂਤੀ ਹਜ਼ਾਰ ਮੰਗਿਆ, ਤੁਸੀਂ ਦੱਸੋ ਮੁੱਲ।
ਪੈਂਤੀ ਪੂਤੀ ਦੀ ਨਹੀਂ ਵਿਕਦੀ ਫਿਰ ਤਾਂ
ਸਾਡਾ ਗੱਲ
ਜੇ ਕੋਈ ਮੁੱਲ ਜਾਇਜ਼ ਲੱਗੂਗਾ ਕਿ ਨਹੀਂ ਬਈ?
ਕਾਹਨੂੰ ਪਕਾਈ ਕਰਾਉਣਾ?
ਸੱਦਿਆ
ਜੇ ਮੁੱਲ ਕੋਈ ਜਾਇਜ਼ ਲੱਗੂਗਾ ਤਾਂ ਹੀ ਦੇ ਵੇਚਾਂਗੇ ਨਾ।
ਟਿਕਾਣੇ ਜਾ, ਟਿਕਾਣੇ ਤੇ
ਗਲਾਸ ਚੱਕ ਲਈ ਜੇ ਪਿਆ ਹੁਆ।
ਸਤਾਰਾਂ ਹਜ਼ਾਰ ਦੀ ਦਿੰਨੇ,
ਉਹ ਨਹੀਂ ਮਹਾਰਾਜ,
ਚੌਦਾਂ ਤੋਂ ਸਤਾਰਾਂ ਲਾਤਾ।
ਕੋਈ ਗੱਲ ਨਹੀਂ,
ਟਿਕਾਣੇ ਜਾ, ਟਿਕਾਣੇ ਪਿਆ।
ਫਿਰ ਉਹ ਰਸਤਾ ਦੱਸ ਦੇ ਸਾਨੂੰ।
ਤੀਹ ਹਜ਼ਾਰ ਦੀ ਪਾ ਇਹਨੂੰ ਜਿਹਦੇ ਨੇ ਲਿਆਣੀ ਹੈਗੀ। ਨਾ ਤੈਨੂੰ ਹਜ਼ਾਰ ਘਟਾ ਨਾ ਪੰਜ ਸੌ ਘਟਾ, ਵੇਚਣ ਵਾਲਾ ਮੁੱਲ ਕਰੀਏ, ਹੈ ਕਿ ਨਹੀਂ ਜੀ?
ਉਰਾ ਉਰਾ ਲੈ, ਅਠਾਰਾਂ ਦੀ ਦਿੰਨੇ,
ਤੁਸੀਂ ਖਰੀਦਣੀ ਹੈ, ਮੈਂ ਵੇਚਣੀ ਹੈਗੀ। ਠੀਕ ਆ, ਬੱਚੇ ਵੀ ਦੋ ਨੇ, ਬੱਕਰੀਆਂ ਛੇਲੀਆਂ ਨਹੀਂ ਖਾਂਦੀ ਬਾਰਾ, ਰਹਿਣ ਦੇ ਕਾਹਨੂੰ, ਕੱਚੀ ਪੱਕੀ ਨਾ ਕਰੀ ਜਾਂਦਾ ਹੈ ਪੱਠ।
ਸਾਢੇ ਅਠਾਰਾਂ ਦੀ, ਉੱਨੀ ਦੀ,
ਉਹ ਨਹੀਂ ਪੱਠ ਨਾ ਕੱਟ, ਕੱਚੀ ਪੱਕੀ ਨਾ ਕਰ।
ਪੂਰੀ ਵੀਹ ਦੀ ਹੋ ਗਈ ਆ।
ਨਹੀਂ ਨਹੀਂ, ਰਹਿਣ ਦੇ ਤੂੰ।
ਕਿਉਂ
ਉਹ ਮਹਾਰਾਜ ਦੋ ਬੱਚੇ ਨੇ ਛੇਲੀਆਂ ਮਗਰ।
ਉਹ ਰਹਿਣ ਦੇ ਫਿਰ ਅੱਜ ਕੋਈ ਆਪਣਾ
ਬਸ
ਹੈ?
ਹਾਂ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਧੱਕਾ ਥੋੜਾ।
ਹਮ ਵੀ ਦੋਨੇ ਭੈਣਾਂ ਇਕੱਠੇ
ਫਿਰ ਇੱਕੋ ਰਸਤਾ ਦੱਸ ਦੇ।
ਨਾ ਤੀਹ ਹਜ਼ਾਰ ਦੀ ਤੈਨੂੰ
ਕਰੇ ਖੜੀਆਂ ਰਾਸ਼ ਆਏ ਤੇ ਰਹਿੰਦੀ ਆ।
ਹੈਂ, ਰਸਤਾ ਰਸਤਾ ਦੱਸ ਦੇ ਨਾ, ਰਸਤਾ ਪੱਕਾ ਦੱਸ,
ਕਹਿ ਦਈਏ, ਤੀਹ ਹਜ਼ਾਰ ਦੀ ਹੋਰ ਹਜ਼ਾਰ ਘੱਟ ਲੈ ਜਾ। ਉਹ ਦੋ ਬੱਚੇ ਨੇ ਯਾਰ, ਕਿਹੜਾ ਯਾਰ ਦਿੰਦਾ, ਰਹਿਣ ਦੇ।
ਕਹਾ ਕਰ ਕੀ ਦੋਨੇ ਇਕੱਠੇ ਮਾਰਨੀਆਂ ਨਹੀਂ ਇਹ ਇਹ ਤਾਂ ਰਹਿੰਦੇ ਹੋ ਜਿੰਦਾ ਰਹਿੰਦਾ ਬੱਕਰੀ
ਰਸਤਾ ਦੱਸ।
ਬੱਚੇ ਵੀ ਦੋ ਦੋ ਛੇਲੀਆਂ ਨੇ ਤਾਂ ਤਿੰਨ ਬਣਦੀਆਂ ਨੇ ਤੇਰੀਆਂ।
ਬਈ ਯਾਰ ਤੈਨੂੰ ਤਾਂ
ਉਹ ਤਾਂ
ਠੀਕ ਆ ਨਾ,
ਉਹ ਤਾਂ ਗਾਹਾਂ
ਦੋਨੇ ਪੱਠੀ ਨੇ।
ਉਹਦਾ ਕਿਸਮਤ, ਉਹਦਾ ਕਿਸਮਤ
ਤਿੰਨੇ ਦੋਨੇ
ਵੀਹ
ਲਾ ਦੇਨੇ ਆ।
ਪੱਠਾਂ ਨੇ ਇਹਦੇ ਮਾਰੀ।
ਅਸੀਂ ਵੀ ਨਵੇਂ ਬੰਦੇ ਆ, ਸਾਨੂੰ ਬੜਾ ਅਸੀਂ ਕਰ ਦਿੰਦੇ।
ਠੀਕ ਆ, ਨਹੀਂ ਤਾਂ ਕੀ ਫਾਇਦਾ, ਮੈਂ ਕੱਚੀ ਪੱਕੀ ਨਾ ਕਰਿਆ ਕਰ, ਗੱਲ ਪੱਕੀ ਕਰਿਆ ਕਰੋ, ਕੀ ਫਾਇਦਾ ਐਵੇਂ।
ਚੱਕ ਨਿਬੜ ਗਈ ਓਏ। ਤੈ ਪੱਕੀ ਕਰਦੇ ਆ, ਦੇਣੀ ਆ ਦੇ ਦੀ, ਨਹੀਂ ਦੇਣੀ
ਹਾਂ ਲਾਣ ਨੂੰ ਚਾਹੀਦੇ ਪੰਦਰਾਂ ਹਜ਼ਾਰ ਲਾਈ ਯਾਰ, ਮੇਰੇ ਕੋਈ ਗੁੱਸਾ ਨਹੀਂ ਹੈਗਾ। ਠੀਕ ਆ ਨਾ, ਵੀ ਤੁਸੀਂ
ਨਹੀਂ, ਉਹ
ਪੱਕੀ ਕਰ ਦੇ,
ਖਰੀਦਣੀ ਹੈ।
ਤਾਂ ਚਲੋ ਕੋਈ ਗੱਲ
ਪੱਕੀ ਕਰ ਦਈਏ ਹੈ।
ਹਾਂ ਗੱਲ ਕੱਚੀ ਨਾ ਕਰਿਆ ਕਰੋ। ਹਾਂ ਬੋਲੋ।
ਪੂਰੀ ਬਾਈ ਹਜ਼ਾਰ ਚ ਨਿਬੜ ਗਈ, ਬਸ ਦੇ ਦੇ।
ਨਹੀਂ ਖਾਂਦੀ ਤਾਇਆ ਬਾਰਾਂ ਨਾ, ਅਠਾਈ ਹਜ਼ਾਰ ਦੀ
ਰਹਿਣ ਦੇ ਬਸ, ਰਹਿਣ ਦੇ,
ਨਾ ਨਾ ਦੇ ਦੇ,
ਦਊਂਗਾ, ਲੈ ਫੜਨਾ।
ਉਹ ਹੋ ਗਈ
ਨਾ ਨਾ
ਰਹਿਣ ਦੇ ਬਸ, ਲੈਣੀ ਨਹੀਂ।
ਯਾਰ ਬੱਕਰੀ ਦਾ ਮੂੰਹ ਕੋਲ।
ਨਹੀਂ ਨਹੀਂ ਤਾਇਆ, ਦੋ ਬੱਚੇ ਨੇ, ਰਹਿਣ ਦੇ, ਮੇਰੀ ਵੀ ਖਰੀਦੀ ਹੋਈ ਹੈ।
ਉਹ ਨਹੀਂ ਲਿਆ ਮੈਨੂੰ।
ਸਾਢੇ ਬਾਈ ਦੀ ਹੋ ਗਈ, ਨਿਬੜ ਗਈ, ਨਿਬੜ ਗਈ ਓਏ, ਨਿਬੜ ਗਈ।
ਨਹੀਂ ਨਹੀਂ ਰਹਿਣ ਦੇ ਤੂੰ ਨਾ। ਓਏ ਨਹੀਂ ਯਾਰ ਤਾਇਆ,
ਕਸਰਾ ਕੋਈ ਰੰਬ ਤੇਰਾ ਮਿੱਠੂ ਯਾਰ।
ਪੱਟ ਦਾ ਝੋਲਾ ਦਾ ਪੱਟ ਕੇ ਦੇਖ, ਕੋਈ ਚੰਗਾਈ ਹੋਈ ਆ ਨਾਲੇ।
ਕੋਈ ਨਹੀਂ ਦੋਨੇ ਖੜ ਜਾ ਕਮੜਾ ਇਹ ਤਾਂ ਰਹਿਣੇ ਦੋਨੇ ਇਕੱਠੇ ਤੁਰੇ ਫਿਰਨਗੇ ਯਾਰ।
ਫੇਰ ਐ ਥੋੜਾ ਗੱਲ ਆ, ਝੋਲਾ ਪੱਟ ਕੇ ਦੇਖ, ਚੰਗਾਈ ਹੋਈ ਆ ਨਾਲੇ। ਇਹੋ ਜਿਹੀ ਗੱਲ ਥੋੜਾ ਯਾਰ, ਮੈਂ ਇਹਨਾਂ ਅੜ ਕੇ ਸੌਦਾ ਨਹੀਂ ਦਿੰਦਾ ਹੁੰਦਾ, ਮੇਰੀ ਵੀ ਖਰੀਦੀ ਹੋਈ ਆ, ਠੀਕ ਆ ਨਾ?
ਉਹ ਚੱਲ ਅਸੀਂ ਕਾਹਨੂੰ ਝੋਲਾ ਪੱਟੀਏ ਨਾਲੇ ਹੋਰ ਹੈ।
ਠੀਕ ਆ ਨਾ, ਜਿਹਦੇ ਲਿਆਣੀ ਹੈ।
ਬਾਬੇ ਨੂੰ ਤਾਂ ਪੁੱਛ ਲੈ।
ਨਹੀਂ ਬਾਬਾ, ਇਹ ਚੰਗਿਆਂ ਨੂੰ ਲਾਉਂਦੇ ਆ ਓਏ ਯਾਰ, ਆਪਾਂ ਠੱਗੀ ਥੋੜਾ ਮਰਵਾਉਣੀ ਹੈ।
ਯਾਰ ਛੇਲੀਆਂ ਵੀ ਦੇਖਣਾ ਮਗਰ, ਦੇਖੀ ਲੈ ਬਾਈ।
ਖੜ ਜਾ, ਠੱਗੀ ਨਹੀਂ ਮਰਵਾਉਣੀ ਬਾਈ।
ਛੇਲੀਆਂ ਤਾਂ
ਬਸ ਤੇਈ ਚ ਮੁਕਾ ਦੇ ਸਾਡੇ ਤੇ ਚੰਗੀ
ਲੈ ਦੋਨੇ ਬਗੇ ਇਕੱਠੀਆਂ ਨੇ।
ਪੁੱਛ ਲੈ
ਨਹੀਂ ਤਾਂ ਫਿਰ
ਇੱਧਰ ਦੇਖੀ ਯਾਰ, ਲੈ
ਬਾਬੇ ਬਾਬੇ ਕੋਲ ਗੱਲ ਕਰ।
ਬਾਬਾ
ਛੇਲੀ ਵੀ ਇੱਧਰ ਮਾਰੀ ਲੈ ਨਿਗਾ,
ਕੋਈ ਨਹੀਂ ਹੁੰਦਾ ਯਾਰ
ਆਏ ਹੋਏ
ਇੱਧਰ ਦੇਖ ਲੈ ਯਾਰ।
ਆ ਯਾਰ ਹੁਣ
ਐ
ਬਾਬੇ
ਦੋਨੇ ਭੈਣਾਂ
ਮੈਂ ਨਾ ਤੈਨੂੰ ਪਹਿਲਾਂ ਵੀ ਆਪਾਂ ਨਵੇਂ ਬੰਦੇ ਆ।
ਥੋੜਾ ਯਾਰ ਲਾਣੇਦਾਰਾ ਯਾਰ, ਦੋਨੇ ਇੱਕ ਨਾਲ ਦੀਆਂ ਬਣਦੀਆਂ ਨੇ ਯਾਰ ਤੁਹਾਡੀਆਂ ਯਾਰ, ਠੀਕ ਆ ਨਾ?
ਬੁੜਾ ਦਾ
ਲੈ ਓਏ ਲੈ ਭਾਈ
ਕੀ ਫਾਇਦਾ ਐਵੇਂ?
ਬਸ ਬੱਕਰੀ ਵੇਚਤੀ ਹੁਣ, ਹੁਣ ਆਪ ਵੇਚਤੀ
ਉਰਾ ਕਰ ਹੱਥ।
ਬੋਲ ਬੋਲ।
ਨਿਬੜ ਗਈ ਤੇਈ ਹਜ਼ਾਰ ਦੀ।
ਹੋ ਗਈ।
ਕਿਉਂ
ਛੱਬੀ ਹਜ਼ਾਰ ਦੀ ਦਊਂਗਾ, ਲੈ ਆਣੀ ਆ ਤੇਰੀ ਮਰਜ਼ੀ, ਨਹੀਂ ਲਿਆਣੀ ਤੁਹਾਡੀ ਮਰਜ਼ੀ ਬਸ, ਠੀਕ ਆ ਨਾ?
ਓਏ ਬੁੜਾ ਬੰਦਾ ਰੱਖੂਗਾ ਵਿਚਾਰਾ।
ਨਾ ਰਹਿਣ ਤੋਂ ਕੋਈ ਗੱਲ ਨਹੀਂ ਫਿਰ, ਦੋ ਬੱਚੇ ਨੇ ਯਾਰ, ਬੱਕਰੀ ਮਾਰ ਬੌਲੇ ਹੋ ਤੁਸੀਂ। ਹਾਂ ਠੀਕ ਆ ਨਾ? ਨਾ ਰਹਿਣ ਤੋਂ ਕੋਈ ਗੱਲ ਨਹੀਂ, ਠੀਕ ਆ ਨਾ?
ਓਏ ਕਵੇਂ ਰਹਿਣ ਦੇ, ਥਾਪੜੇ ਖਾਵੇਂਗਾ।
ਮੈਂ ਰਹਿਣ ਦਾ ਫਰਕ ਨਹੀਂ ਨਾ, ਮੈਂ ਮੁਗੀ ਮਾਰੀ ਤੇਰੇ।
ਐਵੇਂ ਯਾਰ ਚਾਚਾ ਕੀ ਫਾਇਦਾ ਯਾਰ, ਮੈਂ ਇਹਨਾਂ ਅੜ ਕੇ ਨਹੀਂ ਸੌਦਾ
ਪੇਤੇ ਦੇ
ਓਏ ਉਰਾ ਨੇ ਆ ਗੱਲ ਸੁਣ, ਜਾ ਨਿਬੜ ਗਈ ਸਾਢੇ ਤੇਈ ਚ।
ਕਰਦਾ ਹੁੰਦਾ ਲਾਣੇਦਾਰਾ ਯਾਰ, ਗੱਲ ਐ ਠੀਕ ਆ।
ਚੱਲ ਪਰੇ ਨਵਾਂ ਚੌਧਰੀ।
ਚਲੋ ਹੋ ਗਿਆ ਜੀ ਬਈ।
ਹੋ ਗਈਆਂ ਬਾਈ
ਦੋਨੇ ਹੋ ਗਈਆਂ,
ਹਾਂ
ਦੋਏ ਸਾਢੇ ਬਿਆਲੀ ਚ ਪੈ ਗਈਆਂ।
ਠੀਕ ਹੈ।
ਕਿਉਂ ਜੀ? ਉੱਨੀ ਦੀ ਉਹਦੇ ਵਾਲੀ,
ਹਾਂ
ਹਾਂ ਯਾਰ, ਹਾਂ ਸਾਢੇ ਬਿਆਲੀ,
ਸਾਢੇ ਤੇਈ ਦੀ ਤੇਰੀ। ਪੰਜ ਨਾਗ ਨੇ, ਤਿੰਨ ਪੱਠਾਂ, ਦੋ ਬੱਕਰੀਆਂ ਗੈਲ।
ਹਾਂ ਪੰਜ ਹੋ ਗਏ
ਹੁਣ ਖੁਸ਼ ਹੈ?
ਬਸ ਠੀਕ ਹੈ।
ਲਓ ਪੇਮੈਂਟ ਕਰ ਦੋ ਜੀ।
ਆ ਪੈ ਬੰਦ ਕਰ ਦੋ ਜੀ ਇਹਨਾਂ ਨੂੰ।
ਕਰ ਦਿਆ ਪੈ ਬੰਦਾ।
ਹਾਂ
ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਬਾਈ ਨਾ ਮਗਰ ਛੇਲੀਆਂ ਨੇ, ਤੁਸੀਂ ਕਿਹੜੇ ਉੱਥੇ ਬਾਹਲਾ ਦੁੱਧ ਚੋਣਾ, ਇਹਨਾਂ ਛੇਲੀਆਂ ਪਲੀ ਜਾਣੀਆਂ ਤੁਹਾਡੀਆਂ, ਠੀਕ ਆ ਨਾ ਬਾਪੂ?
ਚਲੋ ਆਪਾਂ ਬਾਈ ਤੈਨੂੰ ਸਹੀ ਗੱਲ ਦੱਸਿਆ ਵਾ, ਨਵੇਂ ਬੰਦੇ ਨੇ ਸੌਦਾ ਕਰਿਆ ਆਪਾਂ ਹੈ।
ਤੇਰਾ ਦੁੱਧ ਪਿਆਈ ਚਲੀ, ਛੇਲੀਆਂ ਪੰਜ ਬਣ ਜਾਣਗੀਆਂ, ਇਹ ਦਿਨਾਂ 'ਚ ਬਣ ਜਾਣਗੀਆਂ ਦੁੱਧ ਚੰਗਾ ਕੇ।
ਉਹ ਜਰਾ ਗੱਲ ਸੁਣ, ਤੜਕੀ ਆ ਬਾਬਾ ਕਹਿੰਦਾ ਸਾਨੂੰ ਤੂੰ ਦੋ ਬੱਕਰੀਆਂ ਦਵਾ ਦੇ, ਪੁੱਛੂ ਜਾਣਗੀਆਂ ਉਰੀ ਪੁੱਛੋ ਲਵੀ ਤੋੜ ਕੇ ਲੈ ਜਾਣਗੇ।
ਪਾਣੀ ਪੀ ਲਈ।
ਉਹ ਫਿਰ ਹੈਗੇ ਵੀ ਸਾਫ਼ ਨਹੀਂ ਦੋਨੇ।
ਸਾਫ ਨੇ, ਚੱਲ ਇਹਨਾਂ ਦੇ ਖੇਤ ਚ ਫਰੀ ਜਾਣਗੀਆਂ ਯਾਰ, ਬੱਚੇ ਪਾਲ ਲੈਣਗੇ। ਓਹੋ
ਠੀਕ ਹੈ।
ਠੀਕ
ਹਾਂ ਹਾਂ
ਪੈਰ ਅੜ ਗਿਆ ਤੇਰੀ ਭੈਣ।
ਇੱਧਰ ਕਰਦੀ ਸਾਡੇ ਬੰਦੇ ਕਨੀ ਕੈਮਰਾ ਬਾਈ,
ਗਰਮੀ ਬਾਹਲੀ ਹੈ, ਗਰਮੀ ਬਾਹਲੀ ਹੈ।
ਬਜ਼ੁਰਗਾਂ ਕਨੀ ਕਰ
ਕਿੰਨਾ ਦੇ ਬਾਬਾ ਪੈਸੇ?
ਇੱਕ ਆਪਾਂ ਨਾਲ ਬੋਤਲ ਪਾਣੀ ਰੱਖਿਆ ਕਰੀ ਯਾਰ।
ਸਾਰੀ ਕਸਾ ਤਾਂ ਰੱਖੀ ਨਹੀਂ, ਹੁਣ ਕਾਹਦੇ ਪਿੱਛੇ ਰੱਖੇਗਾ?
ਲਿਆ ਦੇ ਦੇ ਪੀਏ
ਨਾ ਨਾ ਮੈਂ ਉਹਦੇ ਤੋਂ ਪਾਇਆ ਕਰੂੰਗਾ।
ਇੱਕ ਫਿਰ ਉਹ ਲੈਣਾ ਢੋਲਕੀ ਜੀ ਵਜਾਉਣ ਵਾਲੀ, ਲੱਕ ਨਾ ਬੰਨ ਢੋਲਕੀ, ਇਹਦੇ ਢੋਲਕੀ ਬਣਾਉਂਦੇ ਆ ਲੱਕ ਨਾਲ ਇਹ।
ਹਾਂ ਹਾਂ ਬਸ ਇਹੀ ਤਾਂ
ਆ ਪੈਸੇ ਗਿਣ ਲਾ ਉਧਰ,
ਤੂੰ ਗੱਲ ਕਰ ਪੈਸੇ।
ਲੈ ਬਾਬਾ ਇਹ ਢੋਲਕੀ ਲੈ ਲੂਗਾ।
ਇਹੀ ਕੰਮ ਇਹੀ ਕਰਨਾ ਹੁਣ ਬਸ।
ਇਹਦੇ ਵਿਚਾਰੇ ਲੱਗੂ ਕਿ ਬਾਹਰ ਮਰੀ
ਛੇ ਉਹਦਾ ਢਿੱਡ ਨਹੀਂ ਭੁੱਖਾ ਰਹਿਣਾ ਚਾਹੀਦਾ ਹੈਗਾ। ਲੋਕ ਕਹਿਣਗੇ ਸਾਡੀ ਬੱਕਰੀਆਂ ਵਾਲੀ ਆ ਕਿਸੇ ਵੀ ਇਹਨੇ ਜੀ ਨਹੀਂ ਲਾਇਆ ਜੀ ਤਾਂ ਇਹਨੇ ਭੈਣ ਦੇ ਟੱਟੂ ਨਾ ਜਾ ਕੇ ਤੂੜੀ ਕੱਲੀ ਮੂਹਰੇ ਡੇਗੀ ਰੱਖੀ ਉਹਦੇ ਹੈ।
ਦੋਣਾ ਬੱਕਰਾ ਬਥੇਰਾ ਆਹ ਤਾਂ ਖੇਤ ਆ ਜੀ ਗੱਲ ਲਾਊ ਕਿਉਂ ਵੀ ਸਾਡੇ ਤਾਂ ਪਿੱਛੇ ਖੇਤ ਆ, ਖੇਤ ਉੱਪਰ ਮੰਨਦਾ
ਵੀ ਲੈ ਗਏ ਭਈਏ ਤੋਂ ਤੀਹ ਹਜ਼ਾਰ।
ਢਾਈ ਮਹੀਨੇ ਦੀ ਗੱਭਣ ਹੈ ਜੀ ਬੱਕਰੀ ਸੀ ਫੰਡਰ।
ਸਤਾਰਾਂ, ਅਠਾਰਾਂ, ਉੱਨੀ, ਵੀਹ,
ਅੱਜ ਦੇ ਨੇ ਇਹਦੇ ਤੇ ਸਾਢੇ ਤੇਈ ਹਜ਼ਾਰ ਮਨ ਗੱਲ ਲਾਦਾ। ਇਹਦੇ ਮਾਰ ਦੋ ਛੇਲੀਆਂ ਨੇ ਤੇ ਉਹ ਉਹ ਢਾਈ ਮਹੀਨੇ ਵਾਲੀ ਉਹਨੇ ਕੀ ਕਰਨਾ ਜੇ ਅੱਗੇ ਜਾ ਕੇ ਫੰਡਰ ਹੀ
ਜਦੋਂ ਦੁੱਧ ਲਈ ਸਾਡੇ ਕੋਈ ਗੱਲ ਨਹੀਂ।
ਦੋਨੇ ਦੋਨੇ ਇੱਕ ਮੂੰਹ ਦੀਆਂ ਨੇ,
ਨਿਕਲੀ ਫਿਰ ਹੈਗੇ ਇੱਕੋ ਨਾਲ ਦੀਆਂ ਦੋਨੇ।
ਬਾਈ,
ਦੋਨੇ ਇੱਕ ਮੂੰਹ ਦੀਆਂ ਨੇ।
ਤੇਈ, ਸਾਢੇ ਤੇਈ ਹੈ ਇਹਦਾ।
ਇਹਦਾ ਕੀ ਮਨ ਕਰਦਾ ਅੱਜ ਅੱਠ ਦਸ ਹਜ਼ਾਰ ਦਾ ਮੇਮਣੀ ਨੇ ਇਹਦੇ ਮਗਰ।
ਇਹ ਦੇ ਦਈਏ ਪਹਿਲਾਂ ਪਹਿਲਾਂ ਇਹ ਤਾਂ ਦੇ ਦਈਏ ਇੱਕ ਦੇ।
ਹਾਂ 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 ਹਾਂ,
ਕਿਹੜੇ ਨੇ ਉਹ ਤੁਸੀਂ ਅੱਡੋ ਅੱਡੀ ਹੋ ਇਹ?
ਹਾਂ, ਛੋਟੀ ਫੜਾ ਦੇ।
ਫੜਾ ਦੇ ਪੈਸਾ ਇਕੱਠੀ ਫੜਾ ਦੇ ਬੜੀ।
ਨਾ ਕਾਹਨੂੰ ਫੜਾ ਦੇ ਇਕੱਠੇ?
ਚੱਲ ਉੱਨੀ ਹਜ਼ਾਰ ਉਹਨੂੰ ਫੜਾ ਪਹਿਲਾਂ।
ਤੂੰ ਆਪਦੇ ਫੜ,
ਜਦ ਤੇਰਾ ਤਾਂ ਦਿਮਾਗ ਹੱਲਿਆ ਹੋਇਆ।
ਤੂੰ ਪਹਿਲਾਂ ਫੜ ਜਾ, ਤੂੰ ਪਹਿਲਾਂ ਆਪਦੇ
ਨਾ ਫੜ ਉੱਨੀ
ਪਾਸ ਹੋ
ਆਪ ਜਾ
ਪਹਿਲਾਂ ਤੂੰ ਆਪਦੇ ਫੜ।
ਭਈਆ। ਭਈਆ ਕਿੱਥੇ?
ਸਾਈ ਵਾਲਾ ਇਹਨਾਂ ਦਾ ਵੀ ਹੈ, ਪਿੱਛੋਂ ਲਵਾਂਗੇ।
ਮੇਰੇ ਕੋਲ ਹੈਗਾ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ। ਪੰਜ ਸੌ ਹੋ ਗਿਆ ਸਾਈ
ਸਾਢੇ ਤੇਈ ਹੋ ਗਿਆ ਜੀ ਮੇਰੇ ਕੋਲ, ਮੇਰੇ ਕੋਲ ਹੋ ਗਿਆ ਬਸ।
ਹੋ ਗਿਆ ਜੀ, ਹੋ ਗਿਆ, ਪੰਜ
ਮੈਂ ਹਾਂ ਵਿੱਚ ਹੋ
ਵਾਲਾ ਵਿੱਚੇ।
ਸੌ ਦੇ ਕੋਲੇ ਆ।
ਗਏ।
ਅੱਛਾ, ਸਾਢੇ ਤੇਈ ਹੋ ਗਿਆ।
ਹਾਂ, ਸਾਢੇ ਤੇਈ ਹੋ ਗਏ ਜੀ।
ਪੰਜ ਸੌ ਤੋਂ
ਹਾਂਜੀ
ਭਈਆ ਵਿੱਚ ਪਾ ਲੈ।
ਵਿੱਚ ਪਾ ਲਿਆ ਯਾਰ, ਦੇਖੋ ਇਧਰ।
ਉਹ ਪਾਤਾ। ਇੱਕ,
ਲੈ ਓਏ।
ਸਾਡੇ ਜਿਹੜੇ ਜੀ।
ਦੋ,
ਨਾ ਨਾ।
ਦੋ ਤਿੰਨ ਚਾਰ ਪੰਜ
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਛੇ ਸੱਤ ਅੱਠ ਨੌ ਦਸ
ਗਿਆਰਾਂ, ਬਾਰਾਂ, ਤੇਰਾਂ,
ਗਿਆਰਾਂ ਬਾਰਾਂ ਤੇਰਾਂ
ਚੌਦਾਂ,
ਚੌਦਾਂ
ਪੰਦਰਾਂ, ਸੋਲਾਂ,
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ।
ਸਤਾਰਾਂ, ਅਠਾਰਾਂ, ਉੱਨੀ।
ਬਸ ਬਾਬੇ, ਉੱਨੀ ਹਜ਼ਾਰ ਹੋ ਗਿਆ ਬਈ।
ਠੀਕ ਹੈ ਜੀ।
ਬਾਰੇ ਕਰ ਲਾ ਬਈ, ਖੜੇ ਕਰ ਲਾ ਬਈ।
ਦੁਬਾਰੇ ਖਰੇ ਕਰ ਲਾ ਬਈ, ਅਸੀਂ ਜ਼ਿੰਮੇਦਾਰ ਨਹੀਂ।
ਇਹ ਤਾਂ ਸਾਈਕਲ ਨਹੀਂ ਹੈਗੀ, ਸਾਈਕਲ ਨਹੀਂ ਇਹ ਤਾਂ ਨਹੀਂ।
ਦੁਬਾਰੇ ਖਰੇ ਕਰ ਲੈ। ਇਹਦੇ ਕੰਨੀ ਸਾਈ ਉਹ ਇਹਦੇ ਲਈ ਇਹਨੂੰ ਦੇਤੀ ਤੀ।
ਹਾਂ ਹਾਂ।
ਉਹ ਇਸੇ ਨੇ ਸਾਈ ਉਹ ਕਰਮਾਂ ਵਾਲੀ ਤੀ, ਉਹਨੇ ਸੌਦਾ ਕਰਾਇਆ।
ਬਸ ਤੇਰੇ ਪੂਰੇ।
ਹਾਂ।
ਹਾਂ, ਉਹ ਇੱਧਰ ਕਮਾਤੀ।
ਪਚਵੰਜਾ ਸੌ।